ਅੰਮ੍ਰਿਤਸਰ ਗੁਰਦਾਸਪੁਰ ਹਾਈਵੇ ਤੇ ਬਟਾਲਾ ਨਜ਼ਦੀਕ ਸੜਕ ਕਿਨਾਰੇ ਨੌਜਵਾਨ ਦੀ ਸ਼ੱਕੀ ਹਾਲਾਤਾਂ ਵਿੱਚ Laash ਮਿਲਣ ਨਾਲ ਸਨਸਨੀ ਫੈਲ ਗਈ ਜਿਸ ਤੋਂ ਬਾਅਦ ਇਲਾਕੇ ਦੇ ਲੋਕਾਂ ਵੱਲੋਂ ਇਸ ਬੰਦੇ ਪੁਲਿਸ ਨੂੰ ਸੂਚਿਤ ਕੀਤਾ ਗਿਆ ਮੌਕੇ ਤੇ ਪੁਜੀ ਪੁਲਿਸ ਵੱਲੋਂ ਮ੍ਰਿਤਕ ਨੌਜਵਾਨ ਦੀ ਤਲਾਸ਼ੀ ਤੋਂ ਬਾਅਦ ਆਧਾਰ ਕਾਰਡ ਬਰਾਮਦ ਕੀਤਾ ਗਿਆ ਜਿਸ ਦੇ ਆਧਾਰ ਤੇ 24 ਸਾਲਾ ਮ੍ਰਿਤਕ ਨੌਜਵਾਨ ਦੀ ਪਛਾਣ ਅਭੀ ਸ਼ਰਮਾ ਵਾਸੀ ਅੰਮ੍ਰਿਤਸਰ ਵਜੋਂ ਹੋਈ ਹੈ ਇਸ ਘਟਨਾ ਸੰਬੰਧੀ ਮੌਕੇ ਤੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਨੌਜਵਾਨ ਦੀ Laash ਕੋਲੋਂ ਨਸ਼ੇ ਦੀਆਂ ਸਰੀੰਜਾਂ ਵੀ ਬਰਾਮਦ ਹੋਈਆਂ ਨੇ ਹੋ ਸਕਦਾ ਹੈ ਕਿ ਕਥਿਤ ਨੋ ਜਵਾਨ ਦੀ ਮੌਤ ਨਸ਼ੇ ਦੀ ਓਵਰਡੋਸ ਕਾਰਨ ਹੋਈ ਹੋਵੇ ਮੇਰਾ ਨਾਮ ਸੁਜੀਤ ਸਿੰਘ ਆ ਪ੍ਰਧਾਨ ਪੰਜਾਬ ਕਿਸਾਨ ਮਜ਼ਦੂਰ ਯੂਨੀਅਨ ਪਿੰਡ ਹਰਦੋ ਛੰਡੇ ਆ ਸਵੇਰੇ ਸਵੇਰੇ ਜਿਹੜਾ ਵਾ ਇਹ ਜੀ-ਸਟਾਰ ਦੇ ਸਾਹਮਣੇ ਅਪਜੋਡ ਸਾਈਟ ਤੇ ਟਰੱਕ ਲਿਆ ਇੱਥੇ ਕਿ ਨੌਜਵਾਨ ਪਿਆ ਵਾ ਕੀ ਨਾ ਲਈਦਾ ਇੰਜੈਕਸ਼ਨ ਉਹਦੇ ਉੱਤੇ ਡਿੱਗੇ ਨੇ ਉੱਥੇ ਕੀਨ ਦਾ ਪਿੰਨ ਲੱਗਦਾ ਡੈਥ ਹੋ ਚੁੱਕੀ ਆ ਉਹਦੀ ਔਰ ਕਾਫੀ دیر ਕੋ ਪੁਲਿਸ ਨੂੰ ਫੋਨ ਕੀਤਾ ਆਪਾਂ ਅੱਧਾ ਘੰਟਾ ਹੋ ਗਿਆ ਵਾ ਹਾਲ ਤੱਕ ਪੁਲਿਸ ਅਧਿਕਾਰੀ ਆਇਆ ਨਹੀਂ ਆਉਣ ਡਏ ਨੇ ਆ ਪੰਜਾਬ ਦੀ ਨੌਜਵਾਨੀ ਜਿਹੜੀ ਆ ਇਸ ਤਰ੍ਹਾਂ ਨਸ਼ੇ 'ਚ ਮਰ ਰਹੀ ਆ ਮੈਨੂੰ ਲੱਗਦਾ 25-26 ਸਾਲ ਤੋਂ ਘੱਟ ਉਮਰ ਦਾ ਬੱਚਾ ਵਾ ਔਰ ਇੱਥੇ ਪਿਆ ਵਾ ਮਤਲਬ ਕੀੜੀਆਂ ਮਕੋੜਿਆ ਹੋਊ ਲੱਗਦਾ ਹੈ ਲੱਗੇ ਚੱਕੇ ਦਾ ਪੇਂਟ ਲੱਗੇ ਦਾ ਆ ਬੜੇ ਲੋਕਾਂ ਨੇ ਆਪਾਂ ਫੋਟੋ ਫੋਟਾ ਪਾਇਆ ਵਾ ਇੱਥੇ ਲੋਕ ਜਿੰਨੇ ਵੀ ਆਏ ਸਭ ਨੂੰ ਪਛਾਣ ਕਰਾਉਣ ਦੀ ਕੋਸ਼ਿਸ਼ ਕੀਤੀ ਹਾਲ ਤਾਂ ਕਿ ਪਛਾਣ ਚ ਨਹੀਂ ਆਇਆ ਤਾਂ ਹੀ ਆਪਾਂ ਖੜੇ ਆ ਕਿ ਪੁਲਿਸ ਆ ਜੇ ਔਰ ਆਪਣੀ ਕਾਰਵਾਈ ਕਰ ਲੇ ਜੇ ਆਪਾਂ ਉਸ ਤੋਂ ਬਾਅਦ ਜਿਹੜੀ ਇਹਦੀ ਜੀਵਨ ਤਲਾਸ਼ ਵੀਰ ਵਾਲੇ ਯਤਾਰ ਕਰ ਦੋ ਮਿਲੂ ਇਹਦੇ ਕੋ ਉਤੋਂ ਆਪਾਂ ਪਤਾ ਲੱਗ ਸਕਦਾ ਵੀ ਕਿੱਥੋਂ ਦਾ ਹੋਵੇ ਇਹ ਇੰਜੈਕਸ਼ਨ ਪਏ ਨੇ ਲੱਗੇ ਦਿਖਾਈ ਦੇ ਰਿਹਾ ਜੋ ਪ੍ਰੀਮੀਅਰ ਰਿਵਿਡੈਂਸ ਤੋਂ ਦਿਖਾਈ ਦੇ ਰਿਹਾ ਕਿ ਜਕਸ਼ਨਾਂ ਦੀ ਡੈਥ ਹੋਈ ਆ ਦੋ ਇੰਜੈਕਸ਼ਨ ਲੱਗੇ ਪਏ ਇੱਕ ਲੱਗਾ ਵਾ ਤੇ ਕਿਹੜਾ ਉਤਰਾਂ ਖਾਲੀ ਪਿਆ ਵਾ ਕਿੰਨੇ ਵੀ ਪਤਾ ਲੱਗਾ ਸੀ ਤੁਹਾਨੂੰ ਇਹ ਮੈਨੂੰ ਪਤਾ ਲੱਗਾ ਕੋਈ 8:30-8:8 ਵਜੇ ਦੇ ਨਾਲ ਪਤਾ ਲੱਗਾ ਤੇ ਆਪਾਂ ਇੱਥੇ ਆਏ ਆ ਜਿਹੜੇ ਸੈਰ ਕਰਦੇ ਬੰਦੇ ਉਹਨਾਂ ਨੇ ਵੇਖਿਆ ਕੋ ਰਾਈਗੀ ਜਾਂ ਡਾਂਡਿਆ ਲੱਸਿਆ ਵੀ ਆਹ ਗੱਲ ਆ ਵੀ ਇੱਥੇ ਬੰਦਾ ਪਿਆ ਵਾ ਮੈਂ ਆਣ ਕੇ ਪੁਲਿਸ ਨੂੰ ਕਾਲ ਕੀਤੀ ਕਿ ਨਾਲ ਦਾ ਕਿ ਭਈ ਆਓ ਇੱਥੇ ਆਹ ਗੱਲ ਆ ਮੇਰਾ ਨਾਮ ਰঞ্জੀਤ ਸਿੰਘ ਜੀ ਪਿੰਡ ਅਰੋਜਣਡੇ ਜੀ ਇਹ ਦੇਖ ਕੇ ਰਿਆ ਤੁਸੀਂ ਅਹੀਂ ਸ ਹੁਣੇ ਇਹਨੂੰ ਪਤਾ ਲੱਗਾ ਫੋਨ ਕੀਤਾ ਇੱਥੋਂ ਵੀ ਇੱਥੇ ਇੱਕ ਮੁੰਡਾ ਵਾ ਕੋਈ 20 25 ਸਾਲ ਦਾ ਵਾ ਤੇ ਨਸ਼ੇ ਨਾਲ ਉਹਦੀ ਡੈਥ ਹੋ ਗਈ ਆ ਤੇ ਅਸੀਂ ਇੱਥੋਂ ਫਿਰ ਆਏ ਆ ਵੇਖਣ ਇਹਨਾਂ ਨੂੰ ਸਾਡੇ ਜੀ ਕੋਈ ਪਛਾਣ ਚ ਨਹੀਂ ਆ ਰਿਹਾ ਇਹ ਤਾਂ ਕੌਣ ਆ ਤੇ ਟੀਕੇ ਪਏ ਨੇ ਲਾਗੇ ਪਾਣੀ ਦੀ ਬੋਤਲ ਵੀ ਪਈ ਆ ਇੱਕ ਟੀਕਾ ਉਹਨੇ ਲਾ ਲਿਆ ਵਾ ਇੱਕ ਟੀਕਾ ਉੱਦਾਂ ਭਰਿਆ ਪਿਆ ਜੀ ਮੌਕੇ ਤੇ ਪੁੱਜੇ थाना सदर ਦੇ ਇੰਚਾਰਜ ਸੁਖਜਿੰਦਰ ਸਿੰਘ ਨੇ ਦੱਸਿਆ ਕਿ ਡੈੱਡ ਬੋਡੀ ਦੀ شناخت ਕਰ ਲਈ ਗਈ ਹੈ ਤੇ ਮੌਕੇ ਤੇ ਨਸ਼ੇ ਦੀਆਂ ਸਰੀੰਜਾਂ ਵੀ ਬਰਾਮਦ ਹੋਈਆਂ ਨੇ ਜਿਨ੍ਹਾਂ ਸੰਬੰਧੀ ਪੜਤਾਲ ਕੀਤੀ ਜਾ ਰਹੀ ਹੈ। ਮੈਂ ਸੁਖਜਿੰਦਰ ਸਿੰਘ ਐਸਐਸਓ सदर ਬਟਾਲਾ। ਸਾਡੇ ਇੱਕ ਡੈੱਡ ਬੋਡੀ ਮਿਲਿਆ ਆਜਾ। ਅੱਜ ਨਾਲ ਹੋਣੇ ਸੂਚਨਾ ਮਿਲੀ ਕਿ ਡੈੱਡ ਬੋਡੀ ਜਿਹੜੀ ਆਪਣੇ ਇੱਥੇ ਪਈ ਹੈ ਹਾਈਵੇ ਤੇ ਨੇੜੇ ਬੈਲਾਵੀਤਾ ਹੋਟਲ ਉਹ ਸੂਚਨਾ ਮਿਲਤੇ ਮੈਂ ਵੀ ਪਹੁੰਚਾ ਇੱਥੇ ਆਣ ਕੇ ਦੇਖਿਆ ਇਹਦੇ ਆ ਆਧਾਰ ਕਾਰਡ ਇਹਦਾ ਮਿਲਿਆ ਹੈ ਲੜਕੇ ਦਾ ਅਭੀ ਅਭੀ ਸ਼ਰਮਾ ਅਭੀ ਸ਼ਰਮਾ ਦਾ ਸਰ ਨਾ ਆਇਆ ਜੀ ਇਹਦੇ ਫਾਦਰ ਸਾਹਿਬ ਦਾ ਨਾਮ ਆ ਰਾਮਪਾਲ ਸ਼ਰਮਾ ਇਹ ਗਲੀ ਦੇਵਾ ਸਿੰਘ ਬਾਜ਼ਾਰ ਲੋਹਾਰਾਂ ਵਾਲਾ ਚੌਕ ਲక్ష్మణ ਸਰ ਅੰਮ੍ਰਿਤਸਰ ਦਾ ਰਹਿਣ ਵਾਲਾ ਆਧਾਰ ਕਾਰਡ ਦੇ ਮੁਤਾਬਕ ਤੇ ਕੋਈ ਜਰੀਨੀ ਇਹਦੇ ਤੇ ਇਹਦੀ ਵੈਰੀਫਾਈ ਕਰ ਰਹੇ ਆਪਾਂ ਪੀਚ ਕਰ ਰਹੇ ਦੀ ਬੰਦ ਕੇ ਕਿੰਨੇ 55 ਵਗੈਰਾ ਇਹਦੇ ਲੱਗੇ ਪਈਆਂ ਆ ਨੇ ਦੇਖ ਰਹੇ ਆ ਸਰਚ ਕਰ ਰਹੇ ਆ ਜੋ ਵੀ ਹੋਇਆ ਹੈ ਉਹਦੇ ਮੁਤਾਬਕ ਆਪਾਂ ਕਾਰਵਾਈ ਕਰਨੀ ਤੁਮੜ तकरीबन ਕਿੰਨੇ तकरीबन ਇਹਦੀ 27 26 27 ਸਾਲ ਦੀ ਏਜ ਹੈ ਲੜਕੇ ਦੀ ਬਾਕੀ ਇਹਦੇ ਪਰਿਵਾਰ ਨਾਲ ਹੀ ਸੰਬੰਧ ਕਾਇਮ ਕਰ ਰਹੇ ਆ ਉਸ ਤੋਂ ਬਾਅਦ ਆਪਾਂ ਜੋ ਵੀ ਇਨਵੈਸਟੀਗੇਸ਼ਨ ਚਾਊਗਾ ਆਪਾਂ ਉਹਨੂੰ ਲੈਵਨ